ਅਪੀਲ ਤੇ dallewal ਦੇ ਵੱਲੋਂ ਜਵਾਬ ਦਿੱਤਾ ਗਿਆ। ਹੁਣ ਕੇਂਦਰ ਤੇ ਕੀ ਵਿਸ਼ਵਾਸ ਕਰੀਏ? dallewal ਨੇ ਕਿਹਾ ਕਿ ਮੀਟਿੰਗ ਦੇ ਵਿੱਚ ਬੁਲਾ ਕੇ ਸਾਡਾ ਮੋਰਚਾ ਖਤਮ ਕੀਤਾ ਹੈ, ਸਾਡੀ ਲੜਾਈ ਜਾਰੀ ਰਹੇਗੀ ਤੇ 4 ਮਈ ਦੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਹੋਵਾਂਗੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਮੀਟਿੰਗ ਤੋਂ ਨਹੀਂ ਭੱਜਦੇ, ਜੇ ਮੁੜ ਤੋਂ ਗ੍ਰਿਫਤਾਰ ਕਰਨਾ ਹੈ ਤਾਂ ਕਰ ਲਓ। ਕੇਂਦਰ ਨੇ ਮਰਨ ਵਰਤ ਖਤਮ ਕਰਨ ਦੀ ਅਪੀਲ ਕੀਤੀ ਸੀ।
ਦੇਖੋ, ਸਭ ਤੋਂ ਪਹਿਲਾਂ ਆਪ ਸਭ ਸਤਿਕਾਰਯੋਗ ਪੱਤਰਕਾਰ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਇੱਥੇ Kisan Mahapanchayat ਕੀਤੀ ਜਾ ਰਹੀ ਹੈ, ਉਹਨੂੰ ਲੋਕਾਂ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਲਿਜਾਣ ਲਈ ਆਪ ਪਹੁੰਚੇ ਹੋ, ਆਪ ਸਭ ਦਾ ਧੰਨਵਾਦ।
ਹਾਂ ਹਾਂ ਯਾਰ।
ਦੇਖੋ, ਗੱਲ ਇਹ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਹਨਾਂ ਹਾਲਾਤਾਂ ਦੇ ਵਿੱਚੋਂ ਜਿਹੋ ਜਿਹੀਆਂ ਸਮੱਸਿਆਵਾਂ ਕ੍ਰੀਏਟ ਹੋਈਆਂ, ਉਹਨਾਂ ਦੇ ਹੱਲ ਦੇ ਲਈ ਇਹੋ ਜਿਹੀਆਂ ਕਿਸਾਨ ਮਹਾਪੰਚਾਇਤਾਂ ਹੋਣੀਆਂ ਦੀ ਬਹੁਤ ਜ਼ਰੂਰਤ ਸੀ, ਜਿਹੜੀ ਅੱਜ ਆਪਾਂ ਇੱਥੇ ਕਰ ਰਹੇ ਹਾਂ। ਆਪ ਸਭ ਪੱਤਰਕਾਰਾਂ ਨੂੰ ਵੀ ਮੈਂ, ਮੇਰੇ ਵੀਰਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੈਂ ਹੁਣ Kisan Mahapanchayat ਦੇ ਵਿੱਚ ਇੱਥੇ ਮੰਡੀ ਜਾਊਂਗਾ, ਆਪਾਂ ਬਾਕੀ ਸਾਰੀ ਜਿਹੜੀ ਗੱਲਬਾਤ ਆਪਾਂ ਉੱਥੇ ਕਰਾਂਗੇ।
dallewal ਸਾਹਿਬ, ਇੱਕ ਜਿਹੜਾ ਜਥੇਦਾਰ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੀਆਂ ਕਿਸਾਨੀ ਮੋਰਚੇ ਤੇ ਬੇਅਦਬੀਆਂ ਹੋਈਆਂ, ਸਜ਼ਾ ਜਿਹੜੀ ਹੋਣੀ ਚਾਹੀਦੀ ਹੈ ਦੋਸ਼ੀਆਂ ਨੂੰ, ਅਖੰਡ ਜੋਤ ਬੰਦ ਕਰਾਉਣ ਦੀ ਜਿਹੜੀ।
ਦੇਖੋ, ਗੱਲ ਇਹ ਹੈ, ਦੋਨੋਂ ਕੋਈ ਵੀ ਸਿੱਖ ਗੁਰੂ ਨਾਨਕ ਨਾਮ ਲੇਵਾ ਵਿਅਕਤੀ ਉਹ ਗੁਰੂ ਸਾਹਿਬ ਜੀ ਦੇ ਨਿਰਾਦਰ ਨੂੰ ਬਰਦਾਸ਼ਤ ਨਹੀਂ ਕਰਦਾ। ਅਸੀਂ ਐਸਕੇਐਮ ਨਾਨ ਪੋਲੀਟੀਕਲ ਵੱਲੋਂ 21 ਤਰੀਕ ਨੂੰ ਜਦੋਂ ਮੇਰੀ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲ ਹੋਈ, ਉਦੋਂ ਵੀ ਅਸੀਂ ਚਰਚਾ ਕੀਤੀ। ਜਲੰਧਰ ਤੋਂ ਸਾਡੇ ਆਗੂ ਸਾਹਿਬਾਨਾਂ ਨੇ 22 ਤਰੀਕ ਨੂੰ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਨਾਲ ਉਠਾਇਆ, ਤਾਂ ਜਦੋਂ ਮੇਰੇ ਕੋਲ ਇਹ ਗੱਲਾਂ ਜੇਲ੍ਹ ਦੇ ਵਿੱਚ ਬੈਠਿਆਂ ਪੁਲਿਸ ਕਸਟਡੀ 'ਚ ਪਹੁੰਚੀਆਂ, ਅਸੀਂ ਵੀ ਅਧਿਕਾਰੀਆਂ ਨਾਲ ਇਹ ਗੱਲ ਨੂੰ ਜ਼ੋਰ ਨਾਲ ਰੱਖਿਆ। ਉਸ ਤੋਂ ਬਾਅਦ ਅਸੀਂ ਫੋਰਮ ਨੇ ਡਿਊਟੀ ਲਾਈ ਸਾਡੇ ਆਗੂਆਂ ਦੀ, ਤਾਂ ਉਹਨਾਂ ਨੇ ਜਾ ਕੇ ਪ੍ਰੈਸ ਦੇ ਮਾਧਿਅਮ ਤੋਂ ਚੰਡੀਗੜ੍ਹ ਵੀ ਇਹ ਗੱਲ ਰੱਖੀ ਹੈ। ਫਿਰ ਸਾਡੇ ਵੱਲੋਂ ਲੱਗੀ ਡਿਊਟੀ ਮੁਤਾਬਕ ਜਥੇਦਾਰ ਜੀ ਨਾਲ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਅਪੀਲ ਵੀ ਕੀਤੀ ਹੈ, ਉਹਨਾਂ ਨੂੰ ਦਰਖਾਸਤ ਕੀਤੀ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਕਮੇਟੀ ਬਣਾ ਕੇ ਇਹਦੇ ਤੇ ਮਤਲਬ ਪੜਤਾਲ ਕਰਦੇ ਹਾਂ। ਔਰ ਸਾਡੀ ਕੋਸ਼ਿਸ਼ ਹੈ ਕਿ ਸਾਡੀ ਜਿਹੜੀ ਚੱਲ ਰਹੀ ਬਾਣੀ, ਦੇਖੋ, ਜਪਜੀ ਸਾਹਿਬ ਦਾ ਅਖੰਡ ਜਾਪ ਚੱਲ ਰਿਹਾ ਸੀ, ਅਗਲੇ ਦਿਨ ਉਹਦੇ ਭੋਗ ਪੈ ਜਾਣੇ ਸੀ, ਪੁਲਿਸ ਨੇ ਸਾਰਾ ਮੋਰਚਾ ਉਠਾਤਾ ਸੀ, ਤਾਂ ਕੋਈ ਏਡੀ ਗੱਲ ਨਹੀਂ ਸੀ ਕਿ ਪੁਲਿਸ ਆਪਦੀ ਕਸਟਡੀ 'ਚ ਸਾਰੇ ਉੱਥੇ, ਹਾਲਾਂਕਿ ਉਹ ਸੜਕ ਤੋਂ ਵੀ ਦੂਰ ਸੀ ਗੁਰੂ ਸਾਹਿਬ ਦੀ ਬਾਣੀ, ਉਹਨੂੰ ਆਪਦੇ ਧਿਆਨ 'ਚ ਰੱਖ ਕੇ ਇੱਕ ਰਾਤ ਲੰਘਾ ਦਿੰਦੇ ਤਾਂ ਮੇਰਾ ਖਿਆਲ ਹੈ ਸ਼ਾਇਦ ਇਹ ਗੱਲ ਨਾ ਬਣਦੀ। ਉਹਨਾਂ ਨੇ ਜੋ ਉੱਥੇ ਕੀਤਾ ਹੈ, ਉਹ ਅਸੀਂ ਮੰਨਦੇ ਹਾਂ ਕਿ ਗੁਰੂ ਸਾਹਿਬ ਦੇ ਸਤਿਕਾਰ ਨੂੰ ਠੇਸ ਪਹੁੰਚਾਈ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਉਹਦਾ ਇਨਸਾਫ ਲੈ।